ਸਵਾਗਤ ਹੈ HoshiarpurNews ਦੇਖ ਰਹੇ ਤਮਾਮ ਦਰਸ਼ਕਾਂ ਦਾ, ਮੈਂ ChetanKashyap। ਹੁਸ਼ਿਆਰਪੁਰ ਦੇ ਹਲਕਾ ਚੱਬੇਵਾਲ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਨਿਰਮਲ ਸਿੰਘ ਭੀਲੋਵਾਲ ਵੱਲੋਂ ਅੱਜ ਆਪਣੇ ਸਾਥੀਆਂ ਨੂੰ ਲੈ ਕੇ ਹੁਸ਼ਿਆਰਪੁਰ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਜਿਸ ਵਿੱਚ ਉਹਨਾਂ ਵੱਲੋਂ ਹੁਸ਼ਿਆਰਪੁਰ ਤੋਂ ਆਮ ਆਦਮੀ ਪਾਰਟੀ ਦੇ ਸਾਂਸਦ ਡਾਕਟਰ ਰਾਜਕੁਮਾਰ ਚੱਬੇਵਾਲ ਨੂੰ ਲੰਮੇ ਹੱਥੀ ਲੈਂਦਿਆਂ ਹੋਇਆਂ ਇਹ ਗੱਲ ਕਹੀ ਹੈ ਕਿ ਇਸ ਵਕਤ ਡਾਕਟਰ ਰਾਜਕੁਮਾਰ ਚੱਬੇਵਾਲ ਸੱਤਾ ਦੇ ਨਸ਼ੇ ਦੇ ਵਿੱਚ ਇੰਨਾ ਕੁ ਚੂਰ ਹੋ ਚੁੱਕੇ ਨੇ ਕਿ ਉਹਨਾਂ ਨੂੰ ਇਹ ਖਿਆਲ ਨਹੀਂ ਰਹਿੰਦਾ ਕਿ ਉਹ ਕਿਸ ਵਿਅਕਤੀ ਬਾਰੇ ਕਿਹੜੇ ਸ਼ਬਦ ਬੋਲ ਰਹੇ ਨੇ। ਹਾਲਾਂਕਿ ਇਸ ਸਾਰੇ ਮਾਮਲੇ ਤੇ ਖੁਲਾਸਾ ਕਰਦਿਆਂ ਨਿਰਮਲ ਸਿੰਘ ਭੀਲੋਵਾਲ ਦਾ ਕਹਿਣਾ ਹੈ ਕਿ ਬੀਤੇ ਕੱਲ੍ਹ ਡਾਕਟਰ ਰਾਜਕੁਮਾਰ ਚੱਬੇਵਾਲ ਹਲਕੇ ਦੇ ਪਿੰਡ ਵਿੱਚ ਚੋਣ ਪ੍ਰਚਾਰ ਕਰ ਰਹੇ ਸੀ, ਤਾਂ ਇਸ ਦੌਰਾਨ ਉਹਨਾਂ ਵੱਲੋਂ ਮੇਰੇ ਉੱਤੇ ਦੋਸ਼ ਲਾਇਆ ਗਿਆ ਹੈ ਕਿ ਸੋਹਣ ਸਿੰਘ ਠੰਡਲ ਦੇ ਮੰਤਰੀ ਹੁੰਦਿਆਂ ਇਹਨਾਂ ਦੋਹਾਂ ਆਗੂਆਂ ਵੱਲੋਂ ਇਲਾਕੇ ਦੇ ਵਿੱਚ ਨਸ਼ਾ ਇਕੱਠਿਆਂ ਵੇਚਿਆ ਗਿਆ। ਨਿਰਮਲ ਸਿੰਘ ਭੀਲੋਵਾਲ ਦਾ ਕਹਿਣਾ ਕਿ ਅੱਜ ਤੱਕ ਉਹਨਾਂ ਤੇ ਕਿਸੇ ਵੀ ਤਰ੍ਹਾਂ ਦਾ ਕੋਈ ਮਾਮਲਾ ਦਰਜ ਨਹੀਂ ਹੈ। ਉਲਟਾ ਡਾਕਟਰ ਰਾਜਕੁਮਾਰ ਚੱਬੇਵਾਲ ਜਿਸ ਮਹਿਲਾ ਉਮੀਦਵਾਰ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕਰ ਰਹੇ ਸੀ, ਉਸ ਦੇ ਪੁੱਤ ਨੂੰ ਨਸ਼ੇ ਦੇ ਮਾਮਲੇ ਦੇ ਵਿੱਚ ਮਾਣਯੋਗ ਅਦਾਲਤ ਵੱਲੋਂ ਸਜ਼ਾ ਵੀ ਸੁਣਾਈ ਗਈ ਹੈ ਤੇ ਇੱਕ ਲੱਖ ਰੁਪਏ ਦਾ ਜੁਰਮਾਨਾ ਵੀ ਜਿਹੜਾ ਉਹ ਸੁਣਾਇਆ ਗਿਆ। ਇਸ ਮੌਕੇ ਉਹਨਾਂ ਵੱਲੋਂ ਸਿੱਧੇ ਤੌਰ ਤੇ ਚੇਤਾਵਨੀ ਵੀ ਦਿੱਤੀ ਗਈ ਹੈ ਕਿ ਜੇਕਰ ਤੁਰੰਤ ਡਾਕਟਰ ਰਾਜਕੁਮਾਰ ਚੱਬੇਵਾਲ ਜਨਤਕ ਤੌਰ ਤੇ ਉਹਨਾਂ ਦੇ ਕੋਲੋਂ ਮੁਆਫੀ ਨਹੀਂ ਮੰਗਦੇ, ਤਾਂ ਉਹਨਾਂ ਵੱਲੋਂ ਡਾਕਟਰ ਰਾਜਕੁਮਾਰ ਚੱਬੇਵਾਲ ਦੇ ਉੱਤੇ ਮਾਣਹਾਨੀ ਦਾ ਕੇਸ ਦਾਇਰ ਕੀਤਾ ਜਾਵੇਗਾ। ਜੀ, ਇਹ ਕਿਆ ਨਾਮ ਹੈ ਜੀ ਤੁਹਾਡਾ?
ਨਿਰਮਲ ਸਿੰਘ, ਪਿੰਡ ਭੀਲੋਵਾਲ, ਜ਼ਿਲ੍ਹਾ ਹੁਸ਼ਿਆਰਪੁਰ,
ਜੀ, ਕਿਹੜੀ ਪਾਰਟੀ ਨਾਲ ਸੰਬੰਧ ਰੱਖਦੇ ਹੋ ਜੀ?
ਸ਼੍ਰੋਮਣੀ ਅਕਾਲੀ ਦਲ।
ਠੀਕ ਹੈ ਜੀ। ਤੇ ਭੀਲੋਵਾਲ ਸਾਹਿਬ, ਤੁਹਾਡੇ ਵੱਲੋਂ ਅੱਜ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ ਜੀ ਡਾਕਟਰ ਰਾਜ ਦੇ ਵਿਰੁੱਧ, ਜਿਹੜੇ ਹੁਸ਼ਿਆਰਪੁਰ ਤੋਂ ਆਮ ਆਦਮੀ ਪਾਰਟੀ ਦੇ ਸਾਂਸਦ ਨੇ, ਕੀ ਕਾਰਨ ਹੋ ਗਿਆ ਜੀ?
ਹਾਂਜੀ, ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਦੀ ਇਲੈਕਸ਼ਨ ਲੜ ਚੱਲ ਰਹੀ ਆ, ਜਿਹਦੇ ਵਿੱਚ ਹਰ ਵੋਟਰ ਨੂੰ ਖੜ੍ਹੇ ਹੋਣ ਦਾ ਹੱਕ ਆ। ਮੈਂ ਜਨਰਲ ਲੇਡੀ ਹੋਣ ਕਰਕੇ ਆਪਣੀ ਨੂੰਹ ਨੂੰ ਉਹਦੇ ਵਿੱਚ ਕਾਗਜ਼ ਉਹਦੇ ਦਾਖਲ ਕੀਤੇ ਆ। ਜਦੋਂ ਤੋਂ ਇਹ ਇਲੈਕਸ਼ਨ ਚੱਲ ਰਹੀ ਆ, ਉਦੋਂ ਤੋਂ ਹੀ ਪਹਿਲਾਂ ਤਾਂ ਕਾਗਜ਼ ਭਰਨ ਵੇਲੇ ਵੀ ਥੋੜ੍ਹਾ ਬਹੁਤਾ ਧੱਕਾ ਕੀਤਾ ਗਿਆ। ਹੁਣ ਜੇ ਅਸੀਂ ਇਲੈਕਸ਼ਨ ਲੜਦੇ ਹਾਂ ਗਲਤ ਇਲਜ਼ਾਮ ਲਾ ਕੇ, ਕਿਉਂਕਿ ਸਾਡਾ ਜਿਹੜਾ ਕੰਮ ਆ ਉਹ ਰਾਜ਼ੀਨਾਮੇ ਕਰਾਉਣ ਦਾ, ਲੋਕਾਂ ਦੇ ਵਿੱਚ ਸਾਡੀ ਹਰਮਨ ਪਿਆਰਤਾ ਇਸ ਕਰਕੇ ਆ, ਲੋਕ ਸਾਨੂੰ ਇਸੇ ਕਰਕੇ ਚਾਹ ਰਹੇ ਆ, ਲੋਕ ਸਾਨੂੰ ਪਸੰਦ ਕਰ ਰਹੇ ਆ। ਹੁਣ ਇਹਨਾਂ ਨੂੰ ਇਹ ਆਪਣੀ ਹਾਰ ਦਿਸਦੀ ਇਸ ਹਲਕੇ 'ਚੋਂ, ਇਸ ਕਰਕੇ।
ਕਿਹੜੇ ਜ਼ੋਨ ਤੋਂ ਖੜੇ ਕੀਤੇ ਤੁਸੀਂ ਆਪਣੀ ਬਹੂ ਨੂੰ?
ਚੱਬੇਵਾਲ ਹਲਕਾ, ਜ਼ੋਨ ਜ਼ੋਨ ਨੰਬਰ ਛੇ, ਨਹੀਂ ਚੱਬੇਵਾਲ, ਉਹ ਜਿਹੜਾ ਜ਼ੋਨ ਨੰਬਰ ਰਾਜਪੁਰ ਭਾਈਆਂ ਆ, ਉਹ ਸੰਮਤੀ ਆ, ਬਲੋਕ ਸੰਮਤੀ, ਉਹ ਵੀ ਸਾਡੇ ਜ਼ਿਲ੍ਹਾ ਪ੍ਰੀਸ਼ਦ ਦੇ ਅੰਡਰ ਆਉਂਦੀ ਆ।
ਜ਼ੋਨ ਕਿਹੜਾ? ਰਾਜਪੁਰ ਭਾਈ ਚੱਬੇਵਾਲ, ਠੀਕ ਹੈ ਜੀ। ਠੀਕ ਹੈ ਜੀ।
ਅਤੇ ਜਦੋਂ ਡਾਕਟਰ ਜੀ ਉੱਥੇ ਬੋਲ ਰਹੇ ਸੀ ਜ਼ਿਲ੍ਹਾ ਰਾਜਪੁਰ ਰਾਜਪੁਰ ਭਾਈਆਂ ਦੀ ਬਲੋਕ ਸੰਮਤੀ 'ਚ, ਇਹਨਾਂ ਨੇ ਇਲਜ਼ਾਮ ਲਾਇਆ ਕਿ ਠੰਡਲ ਸਾਹਿਬ ਨਾਲ ਰਲ ਕੇ ਅਸੀਂ ਚਿੱਟਾ ਵੇਚਿਆ।
ਜੋ ਕਿ ਸਰਾਸਰ ਗਲਤ ਆ। ਕੋਈ ਪ੍ਰੂਫ ਕਰਨ ਕਿ ਅਸੀਂ ਚਿੱਟਾ ਵੇਚਦੇ ਸੀ, ਸਾਡੇ ਤੇ ਕੋਈ F I F R I ਹੋਈ ਆ। ਡਾਕਟਰ ਸਾਹਿਬ ਇਹ ਨਾ ਕਹਿਣ ਵੀ ਸਾਤੋਂ ਬਗੈਰ, ਸਾਡੀ ਪਰਮਿਸ਼ਨ ਤੋਂ ਬਗੈਰ ਕੋਈ ਇਲੈਕਸ਼ਨ ਨਹੀਂ ਲੜ ਸਕਦਾ, ਕਿਉਂਕਿ ਇਹਨਾਂ ਨੂੰ ਬਹੁਤਾ ਹੀ ਮਾਣ ਹੋ ਗਿਆ ਬਈ ਜਿਹੜਾ ਉਮੀਦਵਾਰ ਅਸੀਂ ਖੜਾ ਕਰੀਏ ਦੂਜੀ ਪਾਰਟੀ ਖਤਮ ਹੋ ਜਾਣੀ ਹੈ। ਇਹ ਮਤ ਸਮਝਣ, ਪਾਰਟੀ ਆ ਰਹੀ ਆ, ਥੋੜਾ ਚਿਰ ਹੁੰਦਾ ਚੜ੍ਹਾਈ ਹੁੰਦੀ, ਹੁਣ ਉਤਰਾਈ 'ਚ ਹੀ ਆ।
ਇੱਕ ਤੁਸੀਂ ਇਹ ਕਾਨੂੰਨੀ ਅਹ, ਜਿਹੜਾ ਇੱਕ ਅਹ, ਮਾਣਯੋਗ ਅਦਾਲਤ ਵੱਲੋਂ ਇੱਕ ਫੈਸਲਾ ਸੁਣਾਇਆ ਗਿਆ, ਇਹ ਕਿਹਾ ਜੀ ਤੁਹਾਡੇ?
ਇਹ ਜਿਹੜੀ ਇਹ ਸਾਡੇ ਤੇ ਤਾਂ ਇਲਜ਼ਾਮ ਲਾਉਂਦੇ ਆ ਬਈ ਇਹ ਚਿੱਟਾ ਵੇਚਦੇ ਸੀਗੇ। ਹੁਣ ਜਿਹੜਾ ਇਹਨਾਂ ਨੇ ਉਮੀਦਵਾਰ ਸੰਤੋਸ਼ ਕੁਮਾਰੀ, ਸੰਤੋਸ਼ ਕੁਮਾਰੀ ਆ, ਸੰਤੋਸ਼ ਕੁਮਾਰੀ ਆ, ਉਹਦੇ ਸਾਰੇ ਪੇਪਰ ਆ ਨਾਲ, ਸੰਤੋਸ਼ ਕੁਮਾਰੀ ਖੜੀ ਕੀਤੀ ਆ। ਇਹਦਾ ਮੁੰ ਹਾਂਜੀ, ਇਹਦਾ ਲੜਕਾ ਜਿਹੜਾ ਹਾਂਜੀ, ਬਲਾਕ ਸੰਮਤੀ ਲਈ।
ਇਹ ਬਲਾਕ ਸੰਮਤੀ ਲਈ ਜੀ? ਠੀਕ ਹੈ ਜੀ।
ਧਰਮਿੰਦਰ ਕੁਮਾਰ ਸੋਨੂ ਸਨ ਆਫ ਰਾਮ ਸਰਨ, ਦੋ ਸੌ ਵੀਹ ਗ੍ਰਾਮ ਚਿੱਟਾ ਇਹ ਤੋਂ ਫੜਿਆ ਗਿਆ, ਜਿਹੜਾ ਜੱਜ ਨੇ ਕਮਰਸ਼ੀਅਲ ਚ ਪਾਇਆ। ਇਹਨੂੰ ਦਸ ਸਾਲ ਦੀ ਸਜ਼ਾ ਹੋਈ ਆ। ਇਹ ਜਿਹੜੇ ਗਲਤ ਪਰਿਵਾਰ ਆ, ਇਹ ਉਹਨਾਂ ਨੂੰ ਲਈ ਫਿਰਦੇ ਆ। ਉਹਨਾਂ ਦੀ ਇਹ ਸਾਰੀ ਇਹਨਾਂ ਦੇ ਅੰਡਰ ਹੀ ਸਾਰਾ ਕੁਝ ਹੋ ਰਿਹਾ। ਮੈਂ ਤਾਂ ਕਹਿੰਦਾ ਜੇ ਇਹ ਇਹਨਾਂ ਦੇ ਉਮੀਦਵਾਰ ਇਹ ਕੰਮ ਕਰਦੇ ਆ, ਇਹ ਕਹਿੰਦੇ ਸਾਨੂੰ ਆ। ਮੈਂ ਡਾਕਟਰ ਸਾਹਿਬ ਨੂੰ ਕਰਦਾ ਕਹਿਣਾ ਵੀ ਮੇਰੇ ਤੇ ਉਹ ਪ੍ਰੂਫ ਕਰਨ ਜਿਹੜਾ ਚਿੱਟਾ ਵੇਚਿਆ, ਬੇਅਦਬੀ ਕਰਾਈ ਅਸੀਂ, ਨਹੀਂ ਤਾਂ ਕਾਨੂੰਨੀ ਨੋਟਿਸ ਹੋਊਗਾ, ਆਪਣੀ ਜਿਹੜੀ ਕਾਨੂੰਨੀ ਕਾਰਵਾਈ ਬਣਦੀ ਕੀਤੀ ਜਾਊਗੀ।
ਤੁਹਾਨੂੰ ਕਿੰਨਾ ਟਾਈਮ ਹੋ ਗਿਆ ਜੀ ਸਿਆਸਤ ਵਿੱਚ?
ਮੈਂ ਉੱਨੀ ਸੌ ਸੱਤਰ ਤੋਂ ਸ਼੍ਰੋਮਣੀ ਅਕਾਲੀ ਦਲ ਨਾਲ ਚੱਲਦਾ।
ਅੱਜ ਤੱਕ ਤੁਹਾਡੇ ਤੇ ਕੋਈ ਪਰਚਾ ਵਗੈਰਾ ਹੈ ਕੋਈ?
ਕੋਈ ਸੱਤ ਇਕਵੰਜਾ ਦਾ ਵੀ ਨਹੀਂ ਜੀ, ਇੱਕ ਐਪਲੀਕੇਸ਼ਨ ਵੀ ਨਹੀਂ ਮੇਰੇ ਤੇ ਥਾਣੇ।
ਡਾਕਟਰ ਸਾਹਿਬ ਤਾਂ ਕਹਿੰਦੇ ਸਾਡੇ ਕੋਈ ਵਿਰੋਧੀ ਹੈ ਨਹੀਂ, ਕੋਈ ਇਲੈਕਸ਼ਨ ਦੇ ਵਿੱਚ ਖੜਾ ਹੋਣ ਲਈ ਤਿਆਰ ਨਹੀਂ, ਉਹ ਕੀ ਕਾਰਨ ਆ?
ਇਹ ਉੱਨੀ ਅਸੀਂ ਖੜੇ ਕਰਕੇ ਹੁਣ ਉਹਨਾਂ ਨੂੰ ਤਕਲੀਫ, ਚਿੱਟਾ ਵੇਚਣ ਲਾਇਆ ਸਾਨੂੰ ਨਾ, ਉਹਨਾਂ ਨੂੰ ਹੋਇਆ ਵੀ ਇਹ ਖੜੇ ਹੋਏ ਆ ਚਿੱਟਾ ਵੇਚਣ, ਤਦੇ ਸਾਨੂੰ ਲਾਇਆ। ਉੱਨੀ ਸੌ ਸਤਾਈ ਚ ਡਾਕਟਰ ਸਾਹਿਬ ਨੂੰ ਪਤਾ ਲੱਗ ਜਾਣਾ, ਇਹ ਚੜ੍ਹਾਈ ਜਿੰਨੀ ਸੀਗੀ ਹੋ ਗਈ, ਹੁਣ ਉਤਰਾਈ ਰਹਿਣੀ ਆ।
ਕਾਗਜ਼ ਭਰਨ 'ਚ ਵੀ ਕੋਈ ਦਿੱਕਤ ਆਈ ਤੁਹਾਨੂੰ?
ਕਾਗਜ਼ ਭਰਨ ਸਾਨੂੰ ਵੀਡੀਓ ਦਫ਼ਤਰੋਂ ਨੋ ਓਬਜੈਕਸ਼ਨ ਨਹੀਂ ਲੈਣ ਦਿੰਦੇ ਸੀਗੇ। ਪਹਿਲਾਂ ਇਹਨਾਂ ਨੇ ਕਿਹਾ, ਤੁਸੀਂ ਵੀ ਟੀਵੀ ਤੇ ਖਬਰ ਸੁਣੀ ਆ ਬਈ ਕੋਈ ਲੋੜ ਨਹੀਂ ਨੋ ਓਬਜੈਕਸ਼ਨ ਦੀ, ਉਹ ਤੁਸੀਂ ਲਾ ਦਿਓ ਐਫੀਡੇਵਿਟ ਲਾ ਦਿਓ।
ਬਿਲਕੁਲ। ਐਫੀਡੈਵਿਟ ਲਗਾ ਦਿਓ ਕਹਿੰਦੇ।
ਅਸੀਂ ਐਫੀਡੇਵਿਟ ਵੀ ਲਾਇਆ ਸੀਗਾ, ਫਿਰ ਸਾਡੇ ਕਾਗਜ਼ ਗਲਤ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਉਹਨਾਂ ਨੇ ਫਿਰ ਡੀ ਏ ਡੀ ਸੀ ਸਾਹਿਬ ਨੇ ਉਹਨਾਂ ਨੇ ਜੋ ਲੋ ਚੰਗਾ ਕੰਮ ਵੀ ਕੀਤਾ, ਉਹਨੇ ਕਿਹਾ ਵੀ ਤੁਸੀਂ ਲਿਆ ਕੇ ਦੇ ਦਿਓ। ਫਿਰ ਉਹ ਸਾਨੂੰ ਦੇਣ ਨਾ, ਸ਼ਾਮ ਨੂੰ ਨਹੀਂ ਦਿੱਤੇ, ਦੂਜੇ ਦਿਨ ਸਵੇਰ ਨੂੰ ਰੌਲਾ ਪਾ ਕੇ ਲਏ ਆ ਨੋ ਓਬਜੈਕਸ਼ਨ।
ਪਰ ਪਾਰਟੀਆਂ ਦਾ ਪਾਰਟੀਆਂ ਦਾ ਹੋਰ ਵੀ ਇਲੈਕਸ਼ਨ ਲੜ ਰਹੀਆਂ, ਤੁਹਾਡੇ ਨਾਲ ਹੀ ਕਿਉਂ ਸੰਧੂ ਇਦਾਂ ਕੀਤਾ ਹੈ?
ਉਹ ਮੋਹਰੇ ਆਉਣਾ ਅਕਾਲੀ ਦਲ ਨੇ ਆ, ਹੋਰ ਹੈ ਕੌਣ? ਕਾਂਗਰਸ ਤਾਂ ਹੈ ਹੀ ਨਹੀਂ ਉਸ ਜ਼ੋਨ 'ਚ। ਕਾਂਗਰਸ ਦਾ ਕੋਈ ਉਮੀਦਵਾਰ ਨਹੀਂ ਹੈਗਾ, ਨਾ ਜ਼ਿਲ੍ਹਾ ਪ੍ਰੀਸ਼ਦ ਦਾ, ਨਾ ਬਲਾਕ ਸੰਮਤੀ ਦਾ।
ਨਹੀਂ, ਅਕਾਲੀ ਦਲ ਦੇ ਲੀਡਰ ਨਾਲ ਤੁਹਾਡੇ ਨਾਲ ਹੀ ਕੀਤਾ ਜਾ ਰਿਹਾ ਕਿ ਹੋਰ ਵੀ ਲੀਡਰ ਨੇ?
ਹੋਰ ਲੀਡਰਾਂ ਨੂੰ ਮੇਰੇ ਨਾਲ ਕਰਨਾ ਸੀਗਾ, ਜ਼ਿਲ੍ਹਾ ਪ੍ਰੀਸ਼ਦ ਵਾਲਾ ਬਹਿ ਜਾਂਦਾ, ਸੰਮਤੀਆਂ ਲੜਾਉਣੀਆਂ ਕਿੰਸੀਆਂ।